ਫਗਵਾੜਾ ਦੇ ਮਹੱਲਾ ਕੀਰਤੀ ਨਗਰ, ਖਾਲਸਾ ਇਨਕਲੇਵ ਅਤੇ ਸੁਖਚੈਨ ਨਗਰ ਫਗਵਾੜਾ ਵਿਖੇ 1.10 ਕਰੋੜ ਦੀ ਲਾਗਤ ਨਾਲ ਵੱਖ-ਵੱਖ ਵਿਕਾਸ ਕਾਰਜਾਂ ਦੀ ਸ਼ੁਰੂਆਤ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਆਪਣੇ ਕਰ ਕਮਲਾਂ ਨਾਲ ਰੀਬਨ ਕੱਟ ਕੇ ਕੀਤੀ। ਇਸ ਮੌਕੇ ਸਰਦਾਰ ਮਾਨ ਨੇ ਦੱਸਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਹ ਸਾਰੇ ਕਾਰਜ ਪੰਜਾਬ ਭਰ ਵਿੱਚ ਸ਼ੁਰੂ ਕੀਤੇ ਗਏ ਨੇ, ਜਿਸ ਦੇ ਤਹਿਤ ਹੀ ਫਗਵਾੜਾ ਵਿਖੇ ਵੀ ਇਹ ਵਿਕਾਸ ਕਾਰਜ 1 ਕਰੋੜ 10 ਲੱਖ ਰੁਪਏ ਦੀ ਲਾਗਤ ਨਾਲ ਸ਼ੁਰੂ ਕੀਤੇ ਗਏ ਹਨ। ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜੋ ਸੂਬੇ ਦੇ ਵਾਸੀਆਂ ਲਈ ਸਰਕਾਰ ਆਪ ਦੇ ਦੁਆਰ ਸਕੀਮ ਸ਼ੁਰੂ ਕੀਤੀ ਗਈ ਹੈ, ਉਸ ਦੇ ਤਹਿਤ ਫਗਵਾੜਾ ਵਿਖੇ ਵੀ ਕੈਂਪ ਲਗਾ ਕੇ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾ ਰਹੇ ਹਨ। ਉਹਨਾਂ ਪੰਜਾਬ ਸਰਕਾਰ ਦਾ ਕੀਤੇ ਇਸ ਉਪਰਾਲੇ ਲਈ ਧੰਨਵਾਦ ਕੀਤਾ। ਉਹਨਾਂ ਨਾਲ ਹੀ ਫਗਵਾੜਾ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਫਗਵਾੜਾ ਵਿਖੇ ਸਰਕਾਰ ਬਿਨਾਂ ਕਿਸੇ ਭੇਦਭਾਵ ਦੇ ਕੰਮ ਕਰਵਾ ਰਹੀ ਹੈ। ਇਸ ਮੌਕੇ ਹਰਮੇਸ਼ ਪਾਠਕ, ਨਰੇਸ਼ ਸ਼ਰਮਾ, ਰਾਜਾ ਕੌਲਸਰ, ਪਰਮਜੀਤ ਧਰਮਕੋਟ, ਮਨਪ੍ਰੀਤ ਸਿੰਘ, ਰਕੇਸ਼ ਕੁਮਾਰ, ਰਣਵੀਰ ਸਿੰਘ, ਅਮਨਿੰਦਰ ਸਿੰਘ, ਦਵਿੰਦਰ ਸਿੰਘ, ਨਿਰਮਲ ਸਿੰਘ, ਪ੍ਰਿਤਪਾਲ ਕੌਰ ਤੁਲੀ ਤੋਂ ਇਲਾਵਾ ਹੋਰ ਪਤਵੰਤੇ ਵੀ ਹਾਜ਼ਰ ਸਨ।
ਅੱਜ ਬਹੁਤ ਵੱਡੀ ਰਕਮ ਦੇ ਨਾਲ ਡਿਵੈਲਪਮੈਂਟ ਦਾ ਕੰਮ ਗਵਰਨਮੈਂਟ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਵੱਲੋਂ ਸ਼ੁਰੂ ਕੀਤੇ ਜਾ ਰਹੇ। ਦੂਸਰੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਫਗਵਾੜੇ ਦੇ ਸਾਰੇ ਨਹੀਂ, ਸਾਰੀ ਪੰਜਾਬ ਦੇ ਵਿੱਚ ਕੈਂਪ ਲੱਗ ਰਹੇ ਨੇ। ਸਾਰੀਆਂ ਸਰਵਿਸ ਜਿੰਨੀਆਂ ਹੈਗੀਆਂ ਨੇ, 43 ਸਰਵਿਸ, ਉਹਨਾਂ ਦੇ ਚਾਰ ਕੈਂਪ ਲੱਗੇ ਹੋਏ ਨੇ। ਪਾਖੀਗੜ੍ਹ, ਖਜੂਰਲਾ, ਮਾਧੋਪੁਰ ਤੇ ਚਹੇੜੂ। ਉਹ ਵੀ ਚੱਲ ਰਹੇ ਨੇ, ਇਹ ਵੀ ਚੱਲ ਰਹੇ ਨੇ। ਸਾਰੇ ਸ਼ਹਿਰੀ ਅਫਸਰ ਜਿਹੜੇ ਕਾਰਪੋਰੇਸ਼ਨ ਦੇ ਇੱਥੇ ਹੀ ਨੇ, ਇਨਕਲੂਡਿੰਗ ਐਸਈ ਸਾਹਿਬ, ਅੱਗੇ ਉਹਨਾਂ ਦੇ ਐਸਡੀਓ ਸਾਰੇ ਜਿੰਨੇ ਹੈਗੇ ਨੇ, ਯੂਨੀਅਨ ਸਾਰੇ ਇਸ ਡਿਪਾਰਟਮੈਂਟ ਨੂੰ ਜਿੰਨੇ ਰੱਖਦੇ ਨੇ ਸੰਬੰਧਿਤ ਅਫਸਰ ਇੱਥੇ ਹਾਜ਼ਰ ਨੇ। ਮਹੱਲੇ ਦੀ ਪਬਲਿਕ ਸਾਰਿਆਂ ਦੇ ਜਿੱਥੇ ਜਿੱਥੇ ਮੈਂ ਗਿਆ ਉਹ ਸਾਰੇ ਹਾਜ਼ਰ ਨੇ। ਅੱਜ ਦੇ ਕੰਮ ਸੁਖਚੈਨਾ ਨਗਰ, ਖਾਲਸਾ ਇਨਕਲੇਵ ਔਰ ਕੀਰਤੀ ਨਗਰ 1 ਕਰੋੜ ਤੇ 10 ਲੱਖ ਦੇ ਐਸਟੀਮੇਟ ਜਿਹੜੇ ਨੇ ਅੱਜ ਜਿਹੜੇ ਨੇ ਉਹ ਉਹਨਾਂ ਦੇ ਕੰਮ ਸ਼ੁਰੂਆਤ ਕੀਤੇ ਗਏ ਨੇ। ਔਰ ਮੈਂ ਸਮਝਦਾ ਕਿ ਮਹੱਲੇ ਵਾਲਿਆਂ ਦੀ ਨਿਵਾਸੀ ਜਿਹੜੇ ਇੱਥੇ ਨੇ, ਸਾਡੇ ਦੋ ਨੌਜਵਾਨ, ਇੱਕ ਪਰਮਜੀਤ ਔਰ ਦੂਸਰਾ ਮਨਪ੍ਰੀਤ ਸਿੰਘ ਇੱਥੇ ਆਏ ਨੇ ਜਿਹੜੇ ਸਾਡੇ ਪ੍ਰਪੋਜ਼ ਕੈਂਡੀਡੇਟ ਨੇ। ਤਾਂ ਮੈਂ ਸਮਝਦਾ ਕਿ ਸਾਰਾ ਕੰਮ ਬੜਾ ਪਾਰਦਰਸ਼ੀ ਤਰੀਕੇ ਦੇ ਨਾਲ ਹੋ ਰਿਹਾ। ਸਾਰੇ ਅਫਸਰ ਨੂੰ ਹਦਾਇਤ ਹੈ ਸਰਕਾਰ ਵੱਲੋਂ ਕਿ ਕੰਮ ਜਿਹੜੇ ਆ ਸਿੰਸੀਅਰ ਹੋ ਕੇ ਕਰਨੇ। ਐਸਈ ਸਾਹਿਬ ਇਸੇ ਕਰਕੇ ਨਾਲ ਆਏ ਨੇ ਕਿ ਸਾਰੀ ਜਿਹੜੀ ਦੇਖ ਰੇਖ ਥੱਲੇ ਉਹਨਾਂ ਨੂੰ ਪਤਾ ਹੋਵੇ ਕਿ ਕਿਹੜਾ ਕੰਮ ਕਿਸ ਤੇ ਹੋ ਰਿਹਾ। ਤੋ ਠੀਕ ਹੈ, ਪਿੱਛੇ ਵੀ ਡਿਵੈਲਪਮੈਂਟ ਹੋਈ ਹੋਊਗੀ ਫਗਵਾੜੇ ਦੀ, ਮੈਨੂੰ ਬੜਾ ਲੰਮਾ ਸਮਾਂ ਸੇਵਾ ਕਰਨ ਦਾ ਮੌਕਾ ਮਿਲਿਆ। ਕੋਈ ਕਿੱਡਾ ਵੱਡਾ ਹੋਵੇ, ਲੇਕਿਨ ਜੋ ਮੇਰੀ ਚਲੋ ਜੋ ਸੇਵਾ ਮੈਨੂੰ ਬਖਸ਼ੀ ਹੈ, ਮੈਂ ਆਪਣੇ ਤਨ ਮਨ ਦੇ ਨਾਲ ਇਹ ਸੇਵਾ ਨਿਭਾ ਰਿਹਾ। ਔਰ ਗਵਰਨਮੈਂਟ ਤੋਂ ਨਾ ਸਾਨੂੰ ਸ਼ਹਿਰ ਦੇ ਵਿੱਚ ਅਰਬਨ ਔਰ ਨਾ ਰੂਰਲ ਤੇ ਕੋਈ ਪੈਸੇ ਦੀ ਪ੍ਰੋਬਲਮ ਨਹੀਂ ਹੈ। ਪਿੰਡਾਂ ਦੇ ਵਿੱਚ ਧੜਾਧੜ ਡਿਵੈਲਪਮੈਂਟ ਹੋ ਰਹੀ ਹੈ ਔਰ ਸ਼ਹਿਰ ਦੇ ਵਿੱਚ ਵੀ ਤੁਹਾਡੇ ਸਾਹਮਣੇ ਇਹ ਜਿੱਥੇ ਬਣੇ ਹੀ ਨਹੀਂ ਸੀ, ਜਿਉਂਦੇ ਮਹੱਲੇ ਵਾਸੀ ਨੇ ਇਹ ਜਿਹੜੀਆਂ ਚੀਜ਼ਾਂ ਮੈਂ ਜਿਹਨਾਂ ਨੂੰ ਸ਼ੁਰੂ ਕਰ ਰਿਹਾ, ਇਹ ਬਣੇ ਨਹੀਂ ਸੀ। ਜਦੋਂ ਗਏ ਸਾਰੇ ਲੋਕ ਆਪ ਬੀਬੀਆਂ ਆ ਤੁਹਾਡੇ ਆਪਣੇ ਮੂੰਹੋਂ ਬੋਲ ਕੇ ਵੀ ਦੱਸ ਦੇਣੀ ਹੈ ਕਿ ਸਾਡਾ ਕੰਮ ਕਿੰਨੇ ਚਿਰ ਦਾ ਰੁਕਿਆ ਹੋਇਆ ਸੀ, ਜਿਸ ਨੂੰ ਆਮ ਆਦਮੀ ਪਾਰਟੀ ਸਰਕਾਰ ਨੇ ਸ਼ੁਰੂ ਕੀਤਾ। ਮੈਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਸਾਰੇ ਮੁਹੱਲਾ ਨਿਵਾਸੀਆਂ ਵੱਲੋਂ ਤੇ ਆਪਣੇ ਹਲਕੇ ਵੱਲੋਂ ਕਿ ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ।